ਦੇ ਵਿੱਚ ਇਹਨਾਂ ਨੇ ਲੈਕਚਰ ਵੀ ਕੀਤਾ ਵਾ। ਜਦੋਂ ਲੈਕਚਰ ਕੀਤਾ, ਸਾਰਾ ਉੱਥੇ ਮੀਡੀਆ ਵੀ ਗਿਆ ਹੋਊਗਾ, ਪੰਥਕ ਜਿਹੜੇ ਸੀਗੇ ਸਭਾ ਦੇ ਮੈਂਬਰ ਉਹ ਵੀ ਗਏ ਹੋਣਗੇ। ਉਹ ਲੋਕੇਸ਼ਨ ਉਸ ਦਿਨ ਦੀ ਆ। ਬਾਕੀ ਜਿਹੜਾ ਇਹ ਬਾਰਡਰ ਏਰੀਆ ਦੀ ਗੱਲ ਕਰਦੇ, ਸਾਡਾ ਤੇ ਘਰ ਜਿਹੜਾ ਵਾ ਉਹ ਹੀ ਬਾਰਡਰ ਤੋਂ 1 ਕਿਲੋਮੀਟਰ ਤੇ ਆ। ਡੇਰਾ ਬਾਬਾ ਨਾਨਕ ਬਾਰਡਰ ਏਰੀਆ ਦੀ ਲੋਕੇਸ਼ਨ ਹੀ ਆਉਣੀ ਹੁੰਦੀ ਆ ਹਰ ਵਾਰੀ। ਉਦਣ ਜਿਹੜੀ ਖੇਮਕਰਨ ਦੀ ਲੋਕੇਸ਼ਨ ਦੱਸ ਰਹੇ ਆ, ਉਹ ਉੱਥੇ ਬਰਛੀ ਦੇ ਉੱਤੇ ਹੀ ਗਏ ਸੀ ਨਾਰ ਸਿੰਘ
ਇੱਕ ਜਿਹੜੀ ਕੋਰਟ ਨੇ ਆਰਡਰ ਕੀਤੇ ਕਿ sgpc ਦਾ ਮੈਨੇਜਰ ਜਿਹੜਾ ਸਾਰੀ ਫੁਟੇਜ ਦੇਵੇ, ਉਹ ਕੀ ਹੈ? ਉਹਦੇ ਬਾਰੇ ਥੋੜਾ।
ਉਹ ਤੇ ਉਹਨਾਂ ਦਾ ਮੈਟਰ ਹੈ ਜੀ। ਉਹਨਾਂ ਨੂੰ sgpc ਜਿਹੜੀ ਆ ਉਹ ਫੁਟੇਜ ਨਹੀਂ ਦੇ ਰਹੀ, ਕਿਉਂਕਿ ਉਹ ਕਹਿ ਰਹੇ ਆ ਨਰੈਣ ਸਿੰਘ ਚੌੜਾ ਕਦੀ ਕਿਸੇ ਨੂੰ ਮਿਲਿਆ, ਕਦੀ ਕਿਸੇ ਨੂੰ। ਉਹ ਕਦੀ ਲਾਉਂਦੇ ਆ ਦੋਸ਼ ਵੀ ਐਸਪੀ ਹਰਪਾਲ ਸਿੰਘ ਨੂੰ ਮਿਲਿਆ। ਉਹ ਫੁਟੇਜ ਤੇ ਉਹ ਦਿਖਾ ਰਿਹਾ ਮਜੀਠੀਆ। ਪਰ ਜਿਹੜੀ 4 ਤਰੀਕ ਨੂੰ ਦੁੱਖ ਭੰਜਣੀ ਬੇਰੀ ਦੇ ਲਾਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਨਰੈਣ ਸਿੰਘ ਚੌੜੇ ਨੂੰ ਜਦੋਂ ਇਹ ਜਾ ਰਹੇ ਸੀ, ਉੱਥੇ ਆਪਣੇ ਪੂਰੇ ਲਾਮ ਬਖਸ਼ ਦੇ ਨਾਲ ਆਣ ਕੇ ਮਿਲ ਕੇ ਗੱਲਾਂ ਬਾਤਾਂ ਕਰਕੇ ਗਿਆ। ਉਹ ਕਿਉਂ ਨਹੀਂ ਦਿਖਾ ਰਹੇ?
ਯਾਨੀ ਕਿ ਪੂਰੇ ਤੱਥ ਨਹੀਂ sgpc ਵੱਲੋਂ ਪੇਸ਼ ਕੀਤੇ ਜਾ ਰਹੇ।
ਉਹ ਕਿਉਂ ਨਹੀਂ ਦਿਖਾ ਰਹੇ?
ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਕੋਲ ਸੀਸੀਟੀਵੀ ਹੈਗੀ?
ਬਿਕਰਮ ਸਿੰਘ ਮਜੀਠੀਆ ਕੋਲ ਚੱਲ ਰਹੀ ਆ। ਬਿਕਰਮ ਸਿੰਘ ਮਜੀਠੀਆ ਅੱਜ ਤੇ ਉਹ ਕਹਿ ਰਿਹਾ ਵੀ ਨਰੈਣ ਸਿੰਘ ਚੌੜਾ ਅੱਤਵਾਦੀ ਆ। ਜਿਸ ਦਿਨ ਇਹ ਹੁਣ ਜੇ ਕਹੂਗਾ ਨਾ ਅੱਤਵਾਦੀ ਸ਼ਬਦ, ਇਹਦੇ ਨੂੰ ਅਸੀਂ Notice ਵੀ ਭੇਜਾਂਗੇ। ਦੂਸਰੀ ਗੱਲ, ਬਿਕਰਮ ਸਿੰਘ ਮਜੀਠੀਆ ਜਿੱਦਣ ਸ਼ਹੀਦ ਭਾਈ ਸੰਦੀਪ ਸਿੰਘ ਸੂਰੀ, ਜਿਨ੍ਹਾਂ ਨੇ ਸਣੀ ਜਿਨ੍ਹਾਂ ਨੇ ਸੂਰੀ ਨੂੰ ਸੋਧਾ ਲਾਇਆ ਸੀਗਾ, ਜਿੱਦਣ ਉਹਨਾਂ ਦੇ ਪਿਤਾ ਜੀ ਦੀ ਉੱਥੇ ਅੰਤਮ ਅਰਦਾਸ ਸੀਗੀ, ਉਸ ਦਿਨ ਬਿਕਰਮ ਸਿੰਘ ਮਜੀਠੀਆ ਵੀ ਉੱਥੇ ਸੀ, ਨਰੈਣ ਸਿੰਘ ਚੌੜਾ ਵੀ ਉੱਥੇ ਸੀ। ਉਦਣ ਇਹਨੂੰ ਨਹੀਂ ਸੀ ਨਰੈਣ ਸਿੰਘ ਚੌੜਾ ਲੱਭਦਾ ਵੀ ਅੱਜ ਇੱਥੇ ਨਰੈਣ ਸਿੰਘ ਚੌੜਾ ਆਇਆ, ਮੈਂ ਕਿਉਂ ਆਵਾਂ? ਇਹ ਇੱਕ ਹੋਸ਼ੀਆਂ ਗੱਲਾਂ ਨੇ।
ਉਹ ਕਹਿੰਦੇ ਕਿ ਲੋਕੇਸ਼ਨ ਜਿਹੜੀ ਆ ਕਿ ਬਾਰਡਰ ਦੇ ਲਾਗੇ ਬੋਲਦੀ ਪਈ ਹੈ। ਪਾਕਿਸਤਾਨ ਗਏ ਸੀ ਉਹ ਕੀ?
ਵੇਖੋ ਜੀ, 1 ਤਰੀਕ ਨੂੰ ਅਨਾਰ ਸਿੰਘ ਪਾੜਾ ਦੀ ਬਰਸ਼ੀ ਸੀ ਪਿੰਡ ਕਾਲੀਆਂ ਸਕੱਤਰਾ, ਉੱਥੇ ਗਏ ਸੀ। ਉੱਥੋਂ ਦੀ ਲੋਕੇਸ਼ਨ ਆ, ਉੱਥੇ ਉਹ ਮੀਡੀਆ ਦੇ ਵਿੱਚ ਵੀ ਆਇਆ ਵਾ ਵੀ ਨਰੈਣ ਸਿੰਘ ਚੌੜਾ ਵੀ ਉਸ ਬਰਸ਼ੀ ਤੇ ਗਏ।
ਇੱਕ ਬਲਜਿੰਦਰ ਜੀ, ਇਹ ਸਵਾਲ ਹੋ ਰਿਹਾ ਕਿ ਦਰਬਾਰ ਸਾਹਿਬ ਵੱਖ-ਵੱਖ ਥਾਵਾਂ ਤੇ, ਕੀ ਉਹ ਰੂਟੀਨ ਦੇ ਵਿੱਚ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਸੀ?
ਵੇਖੋ ਜੀ, ਉਹ ਜਿਸ ਦਿਨ ਵੀ ਅੰਮ੍ਰਿਤਸਰ ਆਉਂਦੇ ਸੀ, ਉਹ ਦਰਬਾਰ ਸਾਹਿਬ ਜ਼ਰੂਰ ਜਾ ਕੇ ਜਾਂਦੇ ਸੀ, ਮੱਥਾ ਟੇਕਣ ਆਉਂਦੇ ਸੀ ਜਿੱਦਣ ਵੀ ਆਉਂਦੇ ਸੀ।
ਜਿਹੜਾ ਪਿਸਟਲ ਸੀ ਉਹਨਾਂ ਕੋਲ, ਉਹਨਾਂ ਦਾ ਆਪਣਾ ਖੁਦ ਦਾ ਸੀ ਜਾਂ ਕਿਹਦਾ ਸੀ?
ਇਹਦੇ ਬਾਰੇ ਜਿਹੜਾ ਅੰਦਰ ਕੋਰਟ ਦਾ ਮੈਟਰ ਆ, ਇਹ ਉਹ ਬਾਅਦ ਦੇ ਵਿੱਚ ਦੱਸਿਆ।
ਇੱਕ ਇੱਕ ਬਲਜਿੰਦਰ ਜੀ, ਪਿਛਲੀ ਵਾਰੀ ਜਦੋਂ ਰਿਮਾਂਡ ਹਾਸਲ ਕੀਤਾ ਗਿਆ, ਉਦੋਂ ਇਹ ਜ਼ਿਕਰ ਆਇਆ ਕਿ ਲਖੀਮਪੁਰ ਖੀਰੀ ਤੋਂ ਕੋਈ ਹਥਿਆਰ ਰਿਕਵਰ ਕਰਨੇ, ਕੀ ਪੁਲਿਸ ਉੱਥੇ ਲੈ ਕੇ ਗਈ?
ਨਹੀਂ ਜੀ, ਇਹਦੇ ਬਾਰੇ ਉਹਨਾਂ ਨੇ ਕੁਝ ਵੀ ਨਹੀਂ, ਉਹ ਕਿਹਾ ਵੀ ਨਹੀਂ, ਇਹ ਬਾਅਦ ਦੇ ਵਿੱਚ ਉੱਥੇ ਨਹੀਂ ਖੜਿਆ ਗਿਆ।
ਡੀਵੀਆਰ ਵੀ ਕਹਿੰਦੇ ਬਰਾਮਦ ਕੀਤਾ ਗਿਆ ਪੁਲਿਸ ਦੇ ਵੱਲੋਂ ਜਦੋਂ ਇਹਨਾਂ ਨੂੰ ਅਰੈਸਟ ਕੀਤਾ।
ਉਹ ਤੇ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਸੀਗਾ, ਘਰੋਂ ਇਹਨਾਂ ਨੇ ਮੋਬਾਈਲ ਫੋਨ, ਲੈਪਟਾਪ, DVR ਤੇ ਹੋਰ ਸਮਾਨ ਲਿਆਂਦਾ ਸੀ। ਨਹੀਂ, ਉਹ ਤੇ ਆਮ ਸੀਗੇ ਘਰ ਦੇ ਵਿੱਚ ਘਰੇਲੂ ਜਿਹੜੇ ਹੁੰਦੇ ਆ ਫੋਨ ਬੱਚਿਆਂ ਦੇ ਸੀਗੇ। ਇਹਨਾਂ ਨੇ 8 ਦਿਨ ਦੀ ਰਿਮਾਂਡ ਦੀ ਮੰਗ ਕੀਤੀ ਸੀ ਤੇ 14 ਤੱਕ ਮਿਲਿਆ 3 ਦਿਨ ਦਾ ਰਿਮਾਂਡ।
ਕੁਛ ਵੀ ਨਹੀਂ, ਇਹ ਤੇ ਉਹਨਾਂ ਦਾ ਜਿਹੜਾ ਵਾ ਕੁਝ ਵੀ ਦੱਸ ਨਹੀਂ ਸਕੇ ਵੀ ਕੀ।
ਅੱਜ ਰਿਮਾਂਡ ਦੀ ਕੀ ਤਕਨੀਕੀ ਅਪਣਾਈ ਗਈ?
ਹਾਂਜੀ,
ਰਿਮਾਂਡ ਲਈ ਕੀ ਤਕਨੀਕ ਅਪਣਾਈ ਗਈ ਪੁਲਿਸ ਵੱਲੋਂ?
ਅੱਜ ਇਹੋ ਹੀ ਵੀ ਇਹ ਜਿਹੜੀ ਇਹਨਾਂ ਦੀ ਲੋਕੇਸ਼ਨ ਉੱਥੇ ਬਾਰਡਰ ਏਰੀਆ ਦੀ ਆਈ ਆ, ਉਹਦੇ ਬਾਰੇ ਪੁੱਛਗਿੱਛ ਕਰਦੇ।
ਏਰੀਆ ਦੇ ਰਹਿਣ ਵਾਲੇ ਆ, ਪਰ ਹੁਣ ਕੀ ਮੰਗ ਕੀ ਕਰਦੇ? ਬਰੀਕੀ ਦੇ ਨਾਲ ਜਾਂਚ।
ਇਹ ਤੁਹਾਨੂੰ ਸੀਨੀਅਰ ਐਡਵੋਕੇਟ ਸਾਹਿਬ ਸਾਰੇ ਦੱਸ ਦਿੰਦੇ ਆ। ਉਹਦੇ ਵਿੱਚ ਇਹਨਾਂ ਨੇ ਲੈਕਚਰ ਵੀ ਕੀਤਾ ਵਾ। ਜਦੋਂ ਲੈਕਚਰ ਕੀਤਾ, ਸਾਰਾ ਉੱਥੇ ਮੀਡੀਆ ਵੀ ਗਿਆ ਹੋਊਗਾ, ਪੰਥਕ ਜਿਹੜੇ ਸੀਗੇ ਸਭਾ ਦੇ ਮੈਂਬਰ ਉਹ ਵੀ ਗਏ ਹੋਣਗੇ। ਉਹ ਲੋਕੇਸ਼ਨ ਉਸ ਦਿਨ ਦੀ ਆ। ਬਾਕੀ ਜਿਹੜਾ ਇਹ ਬਾਰਡਰ ਏਰੀਆ ਦੀ ਗੱਲ ਕਰਦੇ, ਸਾਡਾ ਤੇ ਘਰ ਜਿਹੜਾ ਵਾ ਉਹ ਹੀ ਬਾਰਡਰ ਤੋਂ 1 ਕਿਲੋਮੀਟਰ ਤੇ ਆ। ਡੇਰਾ ਬਾਬਾ ਨਾਨਕ ਬਾਰਡਰ ਏਰੀਆ ਦੀ ਲੋਕੇਸ਼ਨ ਹੀ ਆਉਣੀ ਹੁੰਦੀ ਆ ਹਰ ਵਾਰੀ। ਉਦਣ ਜਿਹੜੀ ਖੇਮਕਰਨ ਦੀ ਲੋਕੇਸ਼ਨ ਦੱਸ ਰਹੇ ਆ, ਉਹ ਉੱਥੇ ਬਰਸ਼ੀ ਦੇ ਉੱਤੇ ਹੀ ਗਏ ਸੀ ਨਾਰ ਸਿੰਘ ਬਾਰਡਰ।
ਇੱਕ ਜਿਹੜੀ ਕੋਰਟ ਨੇ ਆਰਡਰ ਕੀਤੇ ਕਿ SGPC ਦਾ ਮੈਨੇਜਰ ਜਿਹੜਾ ਸਾਰੀ ਫੁਟੇਜ ਦੇਵੇ, ਉਹ ਕੀ ਹੈ? ਉਹਦੇ ਬਾਰੇ ਥੋੜਾ।
ਉਹ ਤੇ ਉਹਨਾਂ ਦਾ ਮੈਟਰ ਹੈ ਜੀ। ਉਹਨਾਂ ਨੂੰ SGPC ਜਿਹੜੀ ਆ ਉਹ ਫੁਟੇਜ ਨਹੀਂ ਦੇ ਰਹੀ, ਕਿਉਂਕਿ ਉਹ ਕਹਿ ਰਹੇ ਆ ਨਰੈਣ ਸਿੰਘ ਚੌੜਾ ਕਦੀ ਕਿਸੇ ਨੂੰ ਮਿਲਿਆ, ਕਦੀ ਕਿਸੇ ਨੂੰ। ਉਹ ਕਦੀ ਲਾਉਂਦੇ ਆ ਦੋਸ਼ ਵੀ ਐਸਪੀ ਹਰਪਾਲ ਸਿੰਘ ਨੂੰ ਮਿਲਿਆ। ਉਹ ਫੁਟੇਜ ਤੇ ਉਹ ਦਿਖਾ ਰਿਹਾ ਮਜੀਠੀਆ, ਪਰ ਜਿਹੜੀ 4 ਤਰੀਕ ਨੂੰ ਦੁੱਖ ਭੰਜਣੀ ਬੇਰੀ ਦੇ ਲਾਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਨਰੈਣ ਸਿੰਘ ਚੌੜੇ ਨੂੰ ਜਦੋਂ ਇਹ ਜਾ ਰਹੇ ਸੀ, ਉੱਥੇ ਆਪਣੇ ਪੂਰੇ ਲਾਮ ਨਕਸ਼ ਦੇ ਨਾਲ ਆਣ ਕੇ ਮਿਲ ਕੇ ਗੱਲਾਂ ਬਾਤਾਂ ਕਰਕੇ ਗਿਆ, ਉਹ ਕਿਉਂ ਨਹੀਂ ਦਿਖਾ ਰਹੇ?
ਯਾਨੀ ਕਿ ਪੂਰੇ ਤੱਥ ਨਹੀਂ SGPC ਵੱਲੋਂ ਪੇਸ਼ ਕੀਤੇ ਜਾ ਰਹੇ।
ਉਹ ਕਿਉਂ ਨਹੀਂ ਦਿਖਾ ਰਹੇ?
ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਕੋਲ ਸੀਸੀ।